ਸਟੂਡੈਂਟ ਵੀਜ਼ੇ ਨੂੰ ਲੈ ਕੇ ਕੱਲ ਪੋਲੀਟੀਕੋ ਜੋ ਮੈਗਜ਼ੀਨ ਆ, ਉਹਨਾਂ ਨੇ ਸਭ ਤੋਂ ਪਹਿਲਾਂ ਖਬਰ ਜਿਹੜੀ ਰਿਲੀਜ਼ ਕੀਤੀ ਵੀ ਮਾਰਕੋ ਰੂਬੀਓ ਜੋ ਸੈਕਟਰੀ ਆਫ ਸਟੇਟ ਹੈਗੇ ਆ, ਉਹਨਾਂ ਨੇ ਅਮਰੀਕਾ ਦੀਆਂ ਵੱਖ-ਵੱਖ ਮੁਲਕਾਂ ਦੀਆਂ ਜਿਹੜੀਆਂ ਐਮਬੈਸੀਜ਼ ਹੈਗੀਆਂ ਉਹਨਾਂ ਨੂੰ ਜਿਹੜੀ ਕੇਬਲ ਦੇ ਰਾਹੀਂ ਇਨਫੋਰਮੇਸ਼ਨ ਭੇਜੀ ਆ ਵੀ ਜਿਹੜੇ ਸਟੂਡੈਂਟਸ ਆ ਉਹਨਾਂ ਦੀਆਂ ਇੰਟਰਵਿਊਜ਼ ਬੰਦ ਕਰ ਦਿੱਤੀਆਂ ਜਾਣ, ਉਹਨਾਂ ਦੇ ਉੱਤੇ ਪੌਜ਼ ਲਾਇਆ ਜਾਵੇ ਤੇ ਵੈਟਿੰਗ ਹੋਊਗੀ, ਸਕਰੀਨਿੰਗ ਹੋਊਗੀ ਸਟੂਡੈਂਟਸ ਦੀ, ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਦੇਖੇ ਜਾਊਗੇ। ਸੋ ਇਹ ਬਹੁਤ ਵੱਡਾ ਫੈਸਲਾ ਆ। ਗਿਆਰਾਂ ਲੱਖ ਦੇ ਕਰੀਬ ਜਿਹੜੇ ਸਟੂਡੈਂਟਸ ਆ ਉਹ ਅਮਰੀਕਾ ਦੇ ਵਿੱਚ ਹਰ ਸਾਲ ਪੜ੍ਹਨ ਆਉਂਦੇ ਹੈਗੇ ਆ ਤੇ ਸਭ ਤੋਂ ਜ਼ਿਆਦਾ ਜਿਹੜੇ ਆ ਉਹ ਭਾਰਤੀ ਮੂਲ ਦੇ ਸਟੂਡੈਂਟਸ ਹੁੰਦੇ ਹੈਗੇ ਆ। ਸੋ ਟਰੰਪ ਐਡਮਿਨਿਸਟ੍ਰੇਸ਼ਨ ਨੇ ਆਪਣੀਆਂ ਸਾਰੀ ਐਮਬੈਸੀਜ਼ ਨੂੰ ਆਲ ਓਵਰ ਦਾ ਵਰਲਡ ਇਹ ਆਰਡਰ ਕਰ ਦਿੱਤਾ ਆ ਵੀ stop scheduling new visa interview appointments for students ਤੇ ਐਕਸਚੇਂਜ ਵਿਜ਼ਟਰਸ ਜਿਹੜੇ ਹੈਗੇ ਆ। ਇਹ ਜਿਹੜੀਆਂ ਇੰਟਰਨੈਟ ਕੇਬਲਸ ਆ ਉਹਨਾਂ ਦੇ ਥਰੂ ਨਿਊਜ਼ ਏਜੰਸੀਜ਼ ਨੂੰ ਇਹ ਜੋ ਇਨਫੋਰਮੇਸ਼ਨ ਉਹ ਮਿਲੀ ਹੈਗੀ ਆ। ਡਿਪਾਰਟਮੈਂਟ ਜੋ ਆ ਉਹ ਇਹ ਕਹਿ ਰਹੇ ਆ ਵੀ ਅਸੀਂ ਜਿਹੜੇ ਐਗਜ਼ਿਸਟਿੰਗ ਆਪਰੇਸ਼ਨਸ ਤੇ ਪ੍ਰੋਸੈਸ ਹੈਗੀ ਆ ਸਕਰੀਨਿੰਗ ਦੇ ਲਈ, ਵੈਟਿੰਗ ਸਟੂਡੈਂਟਸ ਦੇ ਲਈ ਜਿਨ੍ਹਾਂ ਦੇ F M J visa applications ਆ, ਉਹ ਸਾਰਾ ਰਿਵਿਊ ਕਰ ਰਹੇ ਆ। ਪਲੱਸ ਸੋਸ਼ਲ ਮੀਡੀਆ ਵੀ ਦੇਖੇ ਜਾਣਗੇ ਜਦੋਂ ਇੰਟਰਵਿਊ ਸ਼ੁਰੂ ਹੋਣਗੀਆਂ। ਬਹੁਤ ਸਾਰੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਆ ਉਹ ਐਫ ਵਨ ਸਟੂਡੈਂਟ ਵੀਜ਼ੇ ਦੇ ਉੱਤੇ ਹੁੰਦੇ ਹੈਗੇ ਆ, J one visa student exchange scholarship program ਦੇ ਅੰਡਰ ਹੁੰਦੇ, ਜਿੱਦਾਂ ਕਿ ਫੁੱਲਬਰਾਈਟ ਫੈਲੋਸ਼ਿਪ। ਪ੍ਰੋਫੈਸਰ ਬਹੁਤ ਪਾਰਟਿਸਿਪੇਟ ਕਰਦੇ ਆ ਵੱਖ-ਵੱਖ ਮੁਲਕਾਂ ਦੀਆਂ ਯੂਨੀਵਰਸਿਟੀ ਦੇ, ਇੱਥੇ ਆਉਂਦੇ ਹੈਗੇ ਆ, ਇੱਥੇ ਦੇ ਉੱਥੇ ਜਾਂਦੇ ਹੈਗੇ ਆ। ਐਮ ਵਨ ਵੀਜ਼ਾ ਗ੍ਰਾਂਟਡ ਜਿਹੜੇ ਸਟੂਡੈਂਟਸ ਟ੍ਰੇਨਿੰਗ ਪ੍ਰੋਗਰਾਮ ਦੇ ਵਿੱਚ ਪਾਰਟਿਸਿਪੇਟ ਕਰਦੇ ਯੂ ਐਸ ਏ ਦੇ ਵਿੱਚ। ਸੋ ਟੈਮੀ ਬਰੂਸ ਇੱਕ ਸਪੋਕਸਮੈਨ ਹੈਗੇ ਯੂ ਐਸ ਸਟੇਟ ਡਿਪਾਰਟਮੈਂਟ ਦੇ, ਉਹਨਾਂ ਨੇ ਇਹਦੇ ਉੱਤੇ ਕੋਈ ਕਮੈਂਟ ਤਾਂ ਨਹੀਂ ਕੀਤਾ, ਪਰ ਉਹ ਕਹਿੰਦੇ ਵੀ ਅਸੀਂ ਹਰ ਇੱਕ ਟੂਲ ਵਰਤ ਰਹੇ ਹਾਂ, ਕਿਹੜਾ ਬੰਦਾ ਜਿਹੜਾ, ਕਿਹੜਾ ਕੋਈ ਵੀ ਲੋਕ ਜੋ ਅਮਰੀਕਾ ਦੇ ਵਿੱਚ ਐਂਟਰ ਹੋ ਰਿਹਾ, ਨੋ ਮੈਟਰ ਕਿਹੜਾ ਉਹਨਾਂ ਦੀ ਬੈਕਗ੍ਰਾਉਂਡ ਹੈਗੀ ਆ। ਸੋ ਟੋਟਲ ਇੱਕ ਪੁਆਇੰਟ ਤੇਰਾਂ ਮਿਲੀਅਨ ਸਟੂਡੈਂਟ U S A ਦੇ ਵਿੱਚ ਹਰ ਸਾਲ ਲਗਭਗ ਆਉਂਦੇ ਹੈਗੇ ਆ। ਸਭ ਤੋਂ ਜ਼ਿਆਦਾ ਸਟੂਡੈਂਟਸ ਉਹਨਾਂ ਦੇ ਉੱਤੇ ਅਸਰ ਪੈਣ ਜਾ ਰਿਹਾ ਜੋ ਇੰਟਰਨੈਸ਼ਨਲ ਸਟੂਡੈਂਟ ਖਾਸ ਕਰਕੇ ਏਸ਼ੀਆ ਤੋਂ ਆ। ਏਸ਼ੀਆ ਤੋਂ ਮੈਜੋਰਟੀ ਦੇ ਵਿੱਚ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਦਾ ਜੇ ਰੈਕੋਰਡ ਦੇਖਿਆ ਜਾਵੇ ਤੇ ਇੰਡੀਆ ਤੋਂ ਤਿੰਨ ਲੱਖ ਇਕੱਤੀ ਹਜ਼ਾਰ ਛੇ ਸੌ ਦੋ ਸਟੂਡੈਂਟ ਆਏ ਆ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਚ। ਚਾਈਨਾ ਤੋਂ ਦੋ ਲੱਖ ਸਤੱਤਰ ਹਜ਼ਾਰ ਤਿੰਨ ਸੌ ਅਠਾਨਵੇਂ, ਫਿਰ ਸਾਊਥ ਕੋਰੀਆ ਤੋਂ ਤਰਤਾਲੀ ਹਜ਼ਾਰ, ਕੈਨੇਡਾ ਤੋਂ ਅਠਾਈ ਹਜ਼ਾਰ, ਬਾਕੀ ਥੋੜ੍ਹੇ ਥੋੜ੍ਹੇ ਆ। ਸਭ ਤੋਂ ਜ਼ਿਆਦਾ ਇੰਡੀਆ ਤੇ ਚਾਈਨਾ ਤੋਂ ਹੈਗੇ, ਜਿਨ੍ਹਾਂ ਨੂੰ ਬਹੁਤ ਵੱਡਾ ਜਿਹੜਾ ਅਸਰ ਆ ਉਹ ਪੈਣ ਜਾ ਰਿਹਾ ਹੈਗਾ।
ਜੀ।
ਸੋ ਇਹ ਸਾਰੇ ਕਾਸੇ ਦੇ ਪਿੱਛੇ ਵਾਪਰਿਆ ਕੀ ਆ ਵੀ ਪਿਛਲੇ ਦਿਨਾਂ ਦੇ ਵਿੱਚ ਇੱਕ ਸਟੂਡੈਂਟ ਰਜਨੀ ਸ੍ਰੀਨਿਵਾਸਨ, ਜੋ ਸੈਂਤੀ ਸਾਲਾਂ ਦੀ ਡੀ ਸਟੂਡੈਂਟ ਸੀ, ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਅਰਬਨ ਪਲਾਨਿੰਗ ਦੇ ਉੱਤੇ ਡੀ ਕਰ ਰਹੀ ਸੀ, ਤੇ ਉਹਦਾ ਜਿਹੜਾ ਵੀਜ਼ਾ ਆ ਉਹ ਰਿਵੋਕ ਕਰ ਲਿਆ ਗਿਆ ਮਾਰਕੋ ਰੂਬੀਓ ਉਹਨਾਂ ਵੱਲੋਂ, ਸੈਕਟਰੀ ਆਫ ਸਟੇਟ ਵੱਲੋਂ, ਤੇ ਜਦ ਕਿ ਉਹਦਾ ਵੀਜ਼ਾ ਦੋ ਹਜ਼ਾਰ ਉਨੱਤੀ ਤੱਕ ਸੀਗਾ।
ਹਾਂਜੀ। ਹੂੰ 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 ਹੂੰ
ਸੋ ਸ੍ਰੀਨਿਵਾਸਨ ਜੋ ਆ ਉਹ ਫਿਰ ਇੱਥੋਂ ਛੱਡ ਕੇ ਕੈਨੇਡਾ ਚਲ ਗਈ। ਉਹ ਕਹਿੰਦੀ ਵੀ ਸੋਸ਼ਲ ਮੀਡੀਆ ਦੇ ਉੱਤੇ ਮੈਂ ਸਿਰਫ ਪਾਲਸਤੀਨੀਅਨ ਦਾ ਫਲੈਗ ਲਾਇਆ ਸੀ। ਕਹਿੰਦੇ ਵੀ ਕਿਸੇ ਦੇ ਹੱਕ ਦੇ ਵਿੱਚ ਬੋਲਣ ਦੇ ਨਾਲ ਕੋਈ ਜਿਹੜਾ ਅੱਤਵਾਦੀ ਨਹੀਂ ਬਣ ਜਾਂਦਾ ਹੈਗਾ। ਜੇ ਤੁਸੀਂ ਪਾਲਸਤੀਨੀਅਨ ਰਾਈਟਸ ਦੀ ਗੱਲ ਕਰਦੇ ਆ ਤੇ ਉਹਦੇ ਨਾਲ ਤੁਸੀਂ ਇਹ ਨਹੀਂ ਹੁੰਦਾ ਵੀ ਤੁਸੀਂ ਟੈਰਰਿਜ਼ਮ ਨੂੰ ਸਪੋਰਟ ਕਰ ਰਹੇ ਆ। ਜੋ ਕੁਝ ਪਿਛਲੇ ਦਿਨਾਂ 'ਚ ਵਾਪਰਿਆ ਵੀ ਉੱਥੇ ਆਲਰੇਡੀ ਭੁੱਖਮਰੀ ਸ਼ੁਰੂ ਹੋ ਗਈ ਆ, ਫੂਡ ਨਹੀਂ ਲੋਕਾਂ ਦੇ ਕੋਲ ਜਾ ਰਿਹਾ, ਜਿਹੜੇ ਆਮ ਲੋਕ ਆ ਉਹਨਾਂ ਦਾ ਵਿਚਾਰਿਆਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਸੋ ਉਸ ਇਸ਼ੂ ਤੋਂ ਬਾਅਦ ਇਹ ਜਿਹੜਾ ਯੂਨੀਵਰਸਿਟੀ ਦਾ ਇਸ਼ੂ, ਫਿਰ ਹਾਰਵਰਡ ਯੂਨੀਵਰਸਿਟੀ ਦਾ, ਇਹ ਸਾਰਾ ਕੁਝ ਜਿਹੜਾ ਪਿਕ ਅਪ ਹੋਇਆ ਹੈਗਾ। ਸੋ ਇਹ ਇੱਕ ਵੱਡਾ ਡਿਸੀਜਨ ਲਿਆ ਜਾ ਰਿਹਾ ਹੈ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਯੂਨੀਵਰਸਿਟੀਜ਼ ਆ ਉਹਨਾਂ ਦੀ ਤਾਂ ਇੰਟਰਨੈਸ਼ਨਲ ਸਟੂਡੈਂਟਸ ਦੇ ਫੀਸ ਦੇ ਉੱਤੇ ਯੂਨੀਵਰਸਿਟੀਆਂ ਚੱਲਦੀਆਂ। ਜਿਸ ਤਰ੍ਹਾਂ ਜਿੱਥੋਂ ਤੁਸੀਂ ਮਾਸਟਰਸ ਕੀਤੀ ਆ ਆਪਣੀ ਸੈਨ ਹੋਜ਼ੇ ਸਟੇਟ ਯੂਨੀਵਰਸਿਟੀ ਤੋਂ, ਤੁਹਾਡੀ ਕਲਾਸ 'ਚ ਮੈਨੂੰ ਲੱਗਦਾ ਤੀਹ ਤੋਂ ਅਠਾਈ ਸਟੂਡੈਂਟ ਤਾਂ ਫੋਰਨਰ ਸੀਗੇ।
ਜੀ, ਕਾਫੀ ਇੰਟਰਨੈਸ਼ਨਲ ਸਟੂਡੈਂਟਸ ਮਾਸਟਰਸ ਕਰਨ ਦੇ ਲਈ ਜਿਹੜੇ ਉੱਥੇ ਆਉਂਦੇ ਆ। ਸਿਲੀਕਨ ਵੈਲੀ ਦੀ ਟੌਪ ਦੀ ਯੂਨੀਵਰਸਿਟੀਜ਼ ਦੇ ਵਿੱਚੋਂ ਇੱਕ ਜਿਹੜੀ ਸੈਨ ਹੋਜ਼ੇ ਸਟੇਟ ਯੂਨੀਵਰਸਿਟੀ ਜਿਹੜੀ ਉਹ ਮੰਨੀ ਜਾਂਦੀ ਹੈ। ਬਹੁਤ ਜ਼ਿਆਦਾ ਇੰਜੀਨੀਅਰਿੰਗ ਡਿਪਾਰਟਮੈਂਟ ਉਹਨਾਂ ਦਾ ਕਾਫੀ ਜਿਹੜਾ ਗੁੱਡ ਹੈਗਾ ਆ। ਸੋ ਬਿਲਕੁਲ ਇੰਟਰਨੈਸ਼ਨਲ ਸਟੂਡੈਂਟ ਭਾਰਤ ਤੋਂ ਵੀ ਆਉਂਦੇ ਆ, ਚਾਈਨਾ ਤੋਂ ਵੀ ਆਉਂਦੇ ਆ, ਹੋਰ ਮੁਲਕਾਂ ਤੋਂ, ਅਫਰੀਕਨ ਮੁਲਕਾਂ ਤੋਂ ਵੀ ਜਿਹੜੇ ਉਹ ਆਉਂਦੇ ਆ। ਜਿੰਨਿਆਂ ਦੇ ਨਾਲ ਸਾਡਾ ਮੇਲ ਗਿਲ ਸੀ, ਉਹ ਸਾਰੇ ਦੇ ਸਾਰੇ ਇੱਥੇ ਸੀ। ਬੈਚਲਰਸ ਦੇ ਵਿੱਚ ਜਿਹੜੇ ਇੱਥੇ ਦੇ ਵਿਦਿਆਰਥੀ ਆ, ਉਹ ਇੱਥੇ ਦੇ ਜੰਮੇ ਜਾਂ ਇੱਥੇ ਦੇ ਪੜ੍ਹੇ, ਜਿਨ੍ਹਾਂ ਨੇ ਹਾਈ ਸਕੂਲ ਕੀਤਾ ਹੈ, ਉਹ ਉੱਥੇ ਜਿਹੜੇ ਉਹਨਾਂ ਵਿੱਚ ਜ਼ਿਆਦਾ ਹੁੰਦੇ ਸੀਗੇ, ਪਰ ਮਾਸਟਰ ਪ੍ਰੋਗਰਾਮਸ ਦੇ ਵਿੱਚ ਮੋਸਟਲੀ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਉਹ ਦੇਖਣ ਨੂੰ ਜਿਹੜੇ ਉਹ ਮਿਲਦੇ ਸੀਗੇ, ਦੂਜੇ ਵੀ ਹੁੰਦੇ ਸੀਗੇ। ਸੋ ਵੱਡਾ ਜਿਹੜਾ ਅਸਰ ਇਸ ਦੇ ਵਿੱਚ ਪਊਗਾ। ਸੋ ਜਿਨ੍ਹਾਂ ਦੀਆਂ ਇੰਟਰਵਿਊਜ਼ ਤਰੀਕਾਂ ਆਈਆਂ ਹੋਣਗੀਆਂ, ਹੁਣ ਉਹਨਾਂ ਨੂੰ ਵੀ ਉਹਨਾਂ ਨੇ ਕੈਂਸਲ ਕਰ ਦੇਣਾ ਆ। ਉਹ ਉਹਨਾਂ ਲੋਕਾਂ ਦੇ ਲਈ ਇੱਕ ਕਾਫੀ ਜ਼ਿਆਦਾ ਮੁਸ਼ਕਲ ਵਾਲੀ ਜਾਂ ਸ਼ਸ਼ੋਪਨ ਵਾਲਾ ਜਿਹੜਾ ਇਸ ਟਾਈਮ ਸਮੱਸਿਆ ਬਣਨੀ ਹੈ, ਡਾਇਲਮਾ ਜਿਹੜਾ ਉਹ ਹੋ ਜਾਣਾ ਆ ਵੀ ਅੱਗੇ ਜਿਹੜਾ ਇਸ ਦੇ ਵਿੱਚ ਕੀ ਬਣਨ ਜਾ ਰਿਹਾ। ਸੋ ਹੁਣ ਜਿੱਦਾਂ ਪੈਲਸਟੀਨੀਅਨ ਫਲੈਗ, ਵਿਦਿਆਰਥੀ ਜੀਵਨ ਦੇ ਵਿੱਚ ਇਦਾਂ ਦੇ ਰਿਬੈਲੀਅਸ ਜਿਹੜਾ ਹੋਣਾ, ਅਸਟੈਬਲਿਸ਼ਮੈਂਟ ਦੇ ਉਲਟ ਜਿਹੜਾ ਬੋਲਣਾ, ਇਹ ਇੱਥੇ ਹੀ ਤਾਂ ਜਿਹੜੀ ਉਹ ਗੱਲ ਬਣਦੀ ਆ, ਇੱਥੇ ਹੀ ਤਾਂ ਜਿਹੜਾ ਉਹ ਇੱਕ ਜਾਗ ਜਿਹੜੀ ਉਹ ਲੱਗਦੀ ਆ। ਤੇ ਟਰੰਪ ਪ੍ਰਸ਼ਾਸਨ ਹੋਣਾਂ ਦੇ ਦੁਆਰਾ ਆਪਾਂ ਕਹਿ ਸਕਦੇ ਹਾਂ ਵੀ ਇਸ ਟਾਈਮ ਸਿਰੇ ਤੋਂ ਉਹਨਾਂ ਨੂੰ ਬਿਲਕੁਲ ਨੱਪਣ ਦੀ ਜਿਹੜੀ ਇਸ ਟਾਈਮ ਕਵਾਇਦ ਦੇ ਵਿੱਚ ਆ ਵੀ ਤੁਸੀਂ ਬੋਲਣਾ ਨਹੀਂ ਆ, ਨਾ ਇਜ਼ਰਾਈਲ ਦੇ ਉਲਟ ਬੋਲਣਾ ਤੇ ਨਾ ਅਮਰੀਕਾ ਦੇ ਉਲਟ ਜਿਹੜਾ ਉਹ ਬੋਲਣਾ।
ਜੇ ਇਸ ਤਰੀਕੇ ਦੇ ਨਾਲ ਕਰੋਗੇ ਤਾਂ ਤੁਹਾਡੇ ਲਈ ਜਿਹੜੀ ਅੱਗੇ ਮੁਸ਼ਕਲ ਦਾ ਸਬੱਬ ਬਣੇਗਾ। ਪਿੱਛੇ ਜੇ ਉੱਦਾਂ ਹਰਜੋਤ ਸਿੰਘ ਜੀ ਇਹ ਵੀ ਚੀਜ਼ ਬਣਿਆ ਸੀ, ਸਟੂਡੈਂਟ ਵੀਜ਼ੇ ਦੇ ਨਾਂ ਦੇ ਉੱਤੇ ਧੋਖਾਧੜੀ ਵੀ ਬਹੁਤ ਹੋਈ ਆ। ਕਾਰਨ ਕੀ ਆ ਕਹਿਣ ਦਾ ਵੀ ਲੋਕ ਕਹਿਣ ਨੂੰ ਸਟੂਡੈਂਟ ਵੀਜ਼ੇ ਦੇ ਉੱਤੇ ਆਉਂਦੇ ਸੀਗੇ, ਆ ਇੱਥੇ ਆ ਕੇ ਪੜ੍ਹਦੇ ਪੁੜ੍ਹਦੇ ਨਹੀਂ ਸੀਗੇ, ਆਉਂਦਿਆਂ ਹੀ ਆਈਦਰ ਉਹਨਾਂ ਨੇ ਅਸਾਈਲਮ ਵਾਲੇ ਪਾਸੇ ਨੂੰ ਚਲੇ ਜਾਣਾ ਤੇ ਜਾਂ ਸਕੂਲ ਦੇ ਵਿੱਚ ਜਾਣਾ ਹੀ ਨਹੀਂ, ਕੰਮਕਾਰ ਨੂੰ ਜਿਹੜਾ ਆ ਉਹ ਸਿਰਫ ਉਸ ਤਰੀਕੇ ਦੇ ਲਈ ਇੱਕ ਰਾਹ ਜਿਹੜਾ ਉਹ ਬਣਾਇਆ ਸੀ। ਬੀਤੇ ਦਿਨਾਂ ਦੇ ਵਿੱਚ ਜਿਹੜੇ ਇੰਡੀਆ ਦੇ ਵਿੱਚ ਉਹਨਾਂ ਏਜੰਟਸ ਦੇ ਵੀਜ਼ਾ ਰਿਸਟ੍ਰਿਕਸ਼ਨ ਜਿਹੜੀਆਂ ਲਾਈਆਂ ਗਈਆਂ, ਉਹਦੇ ਵਿੱਚ ਵੀ ਇੱਕ ਇਹ ਕਾਰਨ ਜਿਹੜਾ ਉਹ ਦੇਖਣ ਨੂੰ ਮਿਲਿਆ ਹੈਗਾ ਆ। ਸੋ ਸੈਕਟਰੀ ਆਫ ਸਟੇਟ ਜਿਹੜੇ ਆ ਮਾਰਕੋ ਰੂਬੀਓ, ਟਰੰਪ ਐਡਮਿਨਿਸਟ੍ਰੇਸ਼ਨ, ਉਹਨਾਂ ਨੇ ਹੁਣ ਇਹ ਜਿਹੜੀ ਇੱਕ ਚਿੱਠੀ ਆ ਲਿਖ ਕੇ ਮੈਮੋ ਘੱਲ ਕੇ ਐਮਬੈਸੀਜ਼ ਨੂੰ ਘੱਲ ਦਿੱਤਾ ਆ ਵੀ ਨਵੇਂ ਸਟੂਡੈਂਟ ਵੀਜ਼ੇਸ ਦੀਆਂ ਅਪਾਇੰਟਮੈਂਟ ਤੇ ਜਿਹੜੀਆਂ ਇੰਟਰਵਿਊਜ਼ ਆ ਉਹ ਕੈਂਸਲ ਜਿਹੜੀਆਂ ਕਰ ਦਿੱਤੀਆਂ ਜਾਣ। ਇਹਦੇ ਨਾਲ ਉਹ ਉਹਨਾਂ ਦੀ ਇਹੀ ਕੋਸ਼ਿਸ਼ ਆ ਵੀ ਹਾਲ ਦੀ ਘੜੀ ਜਿਹੜਾ ਕੰਮ ਉਹਨਾਂ ਨੇ ਹੋਰ ਸਖਤ ਕਰਨਾ ਆ। ਸੋ ਇੱਥੋਂ ਇਹ ਸਪਸ਼ਟ ਹੈ ਹਰਜੋਤ ਸਿੰਘ ਜੀ, ਸ਼ੁਰੂਆਤ ਹੋਈ ਆ, ਮੈਂ ਕਹੂੰਗਾ ਵੀ ਇਹ ਸ਼ੁਰੂਆਤ ਆ। ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਆ ਵੀ ਇਹਨਾਂ ਨੇ ਸੋਸ਼ਲ ਮੀਡੀਆ ਨੂੰ ਬਹੁਤ ਜ਼ਿਆਦਾ ਖੰਗਾਲਣਾ ਹੈਗਾ ਆ ਤੇ ਇਹ ਉਸੇ ਹੀ ਜਿਹੜਾ ਤਰਜ਼ ਦੇ ਉੱਤੇ ਹੁਣ ਸਟੂਡੈਂਟ ਵੀਜ਼ੇਸ ਦਾ ਨੰਬਰ ਆਇਆ ਆ, ਇਸੇ ਤਰੀਕੇ ਦੇ ਨਾਲ ਵਿਜ਼ਟਰ ਵੀਜ਼ੇ ਦੇ ਉੱਤੇ ਵੀ ਕਰਨਗੇ। ਈਵਨ ਜਿਹੜੇ ਫੈਮਿਲੀ ਬੇਸਡ ਇਮੀਗ੍ਰੇਸ਼ਨ ਆ ਉਹਦੇ ਵਿੱਚ ਵੀ ਇਹ ਜਿਹੜੀ ਸਖਤੀ ਹੈ ਅਜਿਹੀਆਂ ਜਿਹੜੀਆਂ ਉਹ ਕਰ ਸਕਦੇ। ਇਹਨਾਂ ਨੂੰ ਮੌਕਾ ਜਿਹੜਾ ਉਹ ਚਾਹੀਦਾ ਆ ਵੀ ਕਿਸੇ ਤਰੀਕੇ ਦੇ ਨਾਲ ਕਿੱਦਾਂ ਲੋਕਾਂ ਨੂੰ ਰੋਕਿਆ ਜਾਵੇ ਆਉਣ ਤੋਂ ਤੇ ਜਿਹੜੇ ਇੱਥੇ ਉਹਨਾਂ ਨੂੰ ਕਿੱਦਾਂ ਜਿਹੜਾ ਉਹ ਕੱਢਿਆ ਜਾਵੇ। ਸੋ ਮਾਸ ਡੈਪੂਟੇਸ਼ਨ ਦੇ ਜਿਹੜੇ ਸੁਪਨੇ ਨੇ ਟਰੰਪ ਹੁਣਾਂ ਦੇ, ਉਸ ਨੂੰ ਸਾਕਾਰ ਕਰਨ ਦੇ ਲਈ ਤੇ ਜਾਂ ਕੋਈ ਵੀ ਸਰਕਾਰ ਦੇ ਉਲਟ ਬੋਲੇ ਨਾ, ਟੋਟਲ ਸੈਂਸਰਸ਼ਿਪ ਸਰਕਾਰ ਦੇ ਦੁਆਰਾ ਇੱਕ ਹਿਸਾਬ ਦੇ ਨਾਲ ਉਸ ਪਾਸੇ ਵੱਲ ਨੂੰ ਆਪਾਂ ਜਿਹੜਾ ਆ ਰਵੱਈਆ ਤੇ ਕੰਮਕਾਜ ਜਿਹੜਾ ਉਹ ਵੱਧਦਾ ਦੇਖ ਰਹੇ ਹੈਗੇ ਆ।
ਜੀ,